ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਹੁੰਚੇ ਸੀਗੇ ਬੁਲਟਾਂ ਦੇ ਸ਼ੋਰੂਮ, ਜੋ ਕਿ ਆਪਣਾ ਪਟਿਆਲਾ ਵਿਖੇ ਗੁਰਦੁਆਰਾ ਸ਼੍ਰੀ ਦੁਖਨਿਵਾਰਨ ਸਾਹਿਬ ਜੀ ਦੇ ਨੇੜੇ ਆ। ਜਦੋਂ ਆਪਾਂ ਸਰਹੰਦ ਰੋਡ ਵੱਲ ਜਾਂਦੇ ਆ, ਸਬਰਵਾਲ ਆਟੋਸ ਆਂਦਾ ਤੇ ਉੱਥੇ ਬਾਈ ਜੀ ਰਿੱਕੀ ਜੀ ਹੋਣਗੇ। ਬਾਈ ਜੀ, ਆਪਾਂ ਰਿੱਕੀ ਜੀ ਨੂੰ ਮਿਲਦੇ ਆ। ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ?
ਹੋਰ ਠੀਕ ਹੋ ਵੀਰੇ?
ਠੀਕ ਹੋ ਬਾਈ? ਚੜ੍ਹਦੀ ਕਲਾ ਵੀਰੇ, ਬਹੁਤ ਵਧੀਆ।
ਠੀਕ ਹੈ ਜੀ। ਤੇ ਬਾਈ ਜੀ ਆਪਣੇ ਰਿੱਕੀ ਜੀ ਨੇ ਪਟਿਆਲਾ ਵਿਖੇ ਪਟਿਆਲਾ ਵਾਸੀਆਂ ਨੂੰ ਬਹੁਤ ਵਧੀਆ ਬੁਲਟ ਵਧੀਆ ਰੇਟ ਨਾਲ ਹਰ ਤਰ੍ਹਾਂ ਦੇ ਬੁਲਟ ਦਿੰਦੇ ਨੇ। ਬਾਕੀ ਬਾਈ ਕੋਲੋਂ ਦੂਰੋਂ ਦੂਰੋਂ ਵੀ ਆਉਂਦੇ ਨੇ ਬੁਲਟ ਲੈਣ ਵਾਸਤੇ। ਅੱਜ ਆਪਾਂ ਨੂੰ ਬਾਈ ਜੀ ਦੱਸਣਗੇ ਵੀ ਕਿਹੜੇ ਕਿਹੜੇ ਬੁਲਟ ਖੜੇ ਨੇ ਸ਼ੋਰੂਮ ਵਿਖੇ। ਤੇ ਬਾਈ ਉਹਨਾਂ ਦਾ ਬੁਲਟ ਸਟੂਡੀਓ ਬਣਾਇਆ ਹੋਇਆ ਵਧੀਆ ਹੈ ਨਾ, ਇੱਥੇ ਬੁਲਟ ਹੀ ਮਿਲਦੇ ਨੇ, ਹਰ ਤਰ੍ਹਾਂ ਦੇ ਬੁਲਟ ਮਿਲਦੇ ਨੇ, ਜਿਸ ਤਰ੍ਹਾਂ ਤੁਸੀਂ ਬੁਲਟ ਲੈਣਾ ਚਾਹੁੰਦੇ ਹੋ। ਤੇ ਅੱਜ ਬਾਈ ਰਿੱਕੀ ਜੀ ਆਪਾਂ ਨੂੰ ਦੱਸਣਗੇ। ਬਾਈ ਜੀ, ਆਪਣੇ ਵੀਵਰਸ ਨੂੰ ਮਿਲੋ ਜੀ।
ਬਹੁਤ ਬਹੁਤ ਧੰਨਵਾਦ ਪਹਿਲਾਂ ਮੇਰੇ ਵੱਡੇ ਵੀਰ ਦਾ ਸਾਡੀ ਦੁਕਾਨ ਤੇ ਆਂਦੇ, ਮੋਸਟ welcome, ਬਹੁਤ ਬਹੁਤ ਧੰਨਵਾਦ ਵੀਰੇ ਆਇਆ ਸਾਡੇ ਕੋਲ।
Thank you ਵੀਰੇ, thank you ਵੀਰੇ, thank you. ਤੇ
ਵੀਰੇ, ਸਾਡਾ ਪ੍ਰੋਪਰ ਪ੍ਰੋਫੈਸ਼ਨਲੀ ਬੁਲਟ ਦਾ ਹੀ ਕੰਮ ਹੈ, ਸਿਰਫ ਇੱਕੋ ਸੈਗਮੈਂਟ 'ਚ ਅਸੀਂ ਕੰਮ ਕਰਦੇ ਹਾਂ, ਰਾਇਲ ਐਨਫੀਲਡ ਬੁਲਟ ਦੇ ਵਿੱਚ।
ਠੀਕ ਹੈ ਜੀ।
ਆਪਣੇ ਕੋਲ ਵੀਰੇ 11 ਮਾਡਲ ਤੋਂ ਲੈ ਕੇ 17 ਮਾਡਲ ਤੱਕ, 11 ਤੋਂ ਲੈ ਕੇ 17 ਤੱਕ ਲੋਨ ਫੈਸਿਲਿਟੀ ਵੀ ਅਵੇਲੇਬਲ ਹੈ, 17 ਤੋਂ ਲੈ ਕੇ 23 ਤੱਕ, 25 ਤੱਕ ਸਾਰੇ ਲੋਨ ਫੈਸਿਲਿਟੀ ਅਵੇਲੇਬਲ ਹੈ।
ਠੀਕ ਹੈ ਜੀ।
ਆਪਣੇ ਕੋਲ ਮਾਡਲ ਸਾਰੇ ਮਿਲ ਜਾਣਗੇ, ਸਟੈਂਡਰਡ, ਕਲਾਸਿਕ ਦੇਖੋ ਵੀਰੇ ਤੁਸੀਂ।
ਠੀਕ ਹੈ ਜੀ। ਤੇ ਹੁਣ ਆਪਾਂ ਨੂੰ ਬਾਈ ਜੀ ਦੱਸਣਗੇ।
ਹਾਂ, ਇੱਦਾਂ ਵੀਰੇ ਜਿਵੇਂ ਆ 11 ਮਾਡਲ ਖੜੇ ਆ ਜੀ, 12, 13, 14, 15, ਮਤਲਬ ਆਪਣੇ ਕੋਲ ਸਾਰਾ ਪ੍ਰੋਪਰ ਇੱਧਰ ਵੀ ਸਟਾਕ ਤੇ ਤੁਸੀਂ ਨਿਗਾਹ ਮਰਾ ਦਿਓ ਸਾਰੀ, ਜਿੰਨੀ ਕੁ ਆਪਣੇ ਕੋਲ ਜਗ੍ਹਾ, ਇਹ ਤੋਂ ਵੱਧ ਹੋਰ ਵੀ ਸਟਾਕ ਆਪਣੇ ਕੋਲ ਹੁੰਦਾ ਹੈ।
ਹਾਂਜੀ ਬਾਈ ਜੀ। ਠੀਕ ਹੈ ਜੀ। ਹਾਂਜੀ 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 ਹਾਂਜੀ। ਠੀਕ ਹੈ ਜੀ। ਤੇ ਇਹ ਵੀਰੇ ਆਪਣੇ ਕੋਲ ਕਿੰਨੇ ਮਾਡਲ ਖੜੇ ਨੇ?
ਹਾਂ, ਔਰ ਪੁੱਠੇ ਗੇਅਰ ਵਾਲੇ, ਸਿੱਧੇ ਗੇਅਰ ਵਾਲੇ, 11 ਤੋਂ ਲੈ ਕੇ ਵੀਰੇ 23 ਤੱਕ ਸਾਰੇ ਹੈਗੇ, A to Z।
ਠੀਕ ਠੀਕ ਹੈ ਜੀ।
ਤੁਸੀਂ ਜਿਹੜਾ ਮਾਡਲ ਕਹੋਗੇ, ਇੱਕ ਦੇ ਵਿੱਚ ਦੋ ਦੋ ਤਿੰਨ ਤਿੰਨ ਪੀਸ ਤੁਹਾਨੂੰ ਅਸੀਂ ਪ੍ਰੋਵਾਈਡ ਕਰਾ ਦਾਂਗੇ।
ਠੀਕ ਹੈ ਵੀਰ ਜੀ, ਠੀਕ ਹੈ ਜੀ।
ਲੋਨ ਫੈਸਿਲਿਟੀ ਵੀ ਆਪਣੇ ਕੋਲ ਅਵੇਲੇਬਲ ਆ। ਸਾਡੇ ਕੋਲ 35, 40, 45 ਹਜ਼ਾਰ ਰੁਪਏ ਤੋਂ ਡਾਊਨ ਪੇਮੈਂਟ ਦੇ ਕੇ ਲੋਨ ਸ਼ੁਰੂ ਹੋ ਜਾਂਦਾ ਹੈ।
ਠੀਕ ਹੈ ਵੀਰ ਜੀ, ਠੀਕ ਹੈ ਜੀ। ਤੇ
ਸਾਰੇ ਮਾਡਲ ਮਿਲ ਜਾਣਗੇ, ਪੁੱਠੇ ਗੇਅਰ ਵਾਲੇ, ਸਿੱਧੇ ਗੇਅਰ ਵਾਲੇ ਵੀਰੇ।
ਠੀਕ ਹੈ, ਠੀਕ ਹੈ ਜੀ।
ਉਹ ਸਭ ਤੋਂ ਮੇਨ ਪਲੱਸ ਪੁਆਇੰਟ ਸਾਡੀ ਸ਼ਾਪ ਦਾ ਵੀ ਅਸੀਂ ਜਿਹੜਾ ਵੀ ਮੋਟਰਸਾਈਕਲ ਕਿਸੇ ਕਸਟਮਰ ਨੂੰ ਦਿੰਦੇ ਆ, ਇੱਕ ਮਹੀਨੇ ਦੀ ਇੰਜਨ ਦੀ ਗਾਰੰਟੀ ਦਿੰਦੇ ਆ।
ਹਾਂਜੀ।
ਇਹ ਤੁਹਾਨੂੰ ਦੁਕਾਨਦਾਰ ਕੋਈ ਵੀ ਨਹੀਂ ਦੇਗਾ, ਕਿਉਂਕਿ ਪੁਰਾਣੀ ਚੀਜ਼ ਹੁੰਦੀ ਹੈ ਵੀਰੇ, ਕੋਈ ਵੀ ਬੰਦਾ ਜ਼ਿੰਮੇਵਾਰੀ ਨਹੀਂ ਲੈਂਦਾ।
ਠੀਕ ਹੈ ਜੀ। ਹਾਂਜੀ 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 ਹਾਂਜੀ
ਅਸੀਂ ਚਾਰ ਜ਼ਿੰਮੇਵਾਰੀਆਂ ਬੰਦੇ ਨੂੰ ਮੋਟਰਸਾਈਕਲ ਦੇਣ ਵੇਲੇ ਜ਼ਰੂਰ ਦੇਈਦੀਆਂ ਵੀ ਵੀਰੇ, ਟੈਕਨੀਕਲੀ ਇੰਜਨ ਦੀ ਤੁਹਾਨੂੰ ਫੁੱਲ ਗਾਰੰਟੀ ਹੈ, ਕਲਰ ਦੀ, ਪੇਂਟ ਦੀ, ਐਕਸੀਡੈਂਟ ਦੀ, ਕਾਗਜ਼ ਪੱਤਰਾਂ ਦੀ, ਹਰ ਪ੍ਰਕਾਰ ਦੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਮਤਲਬ ਇਦਾਂ ਨਹੀਂ, ਅਸੀਂ ਕਸਟਮਰ ਨੂੰ ਆਪਣੇ ਨਾਲ ਪੂਰਾ ਰਿਸ਼ਤਾ ਬਣਾ ਲੈਂਦੇ ਹਾਂ ਜੋੜ ਕੇ ਨਾ ਪ੍ਰੋਪਰ, ਵੀ ਅਗਲਾ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਚੈਨ ਬਣ ਜੇ, ਸਾਡਾ ਕਸਟਮਰ ਵਧੇ ਅੱਗੇ।
ਹਾਂਜੀ ਹਾਂਜੀ, ਮੈਂ ਸਮਝ ਗਿਆ ਗੱਲ। ਹਾਂਜੀ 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 ਹਾਂ, ਆਪਾਂ ਵੀ ਵੀਰੇ ਉਹੀ ਵੀਡੀਓ ਪਾਉਂਦੇ ਹਾਂ ਜਿੱਥੋਂ ਆਪਾਂ ਨੂੰ ਲੱਗਦਾ ਵੀ ਹਾਂ ਜੈਨੂਇਨ ਮਤਲਬ ਸ਼ਾਪ ਆ ਤੇ ਜੈਨੂਇਨ ਚੀਜ਼ ਮਿਲਦੀ ਆ, ਉੱਥੇ ਆਪਾਂ ਮਤਲਬ ਵੀਡੀਓ ਉਹ ਕਰਦੇ, ਕਿਉਂਕਿ ਆਪਣੇ ਵੀਵਰਸ ਦੇਖਦੇ ਨੇ, ਵੀਵਰਸ ਦੇਖ ਕੇ ਫਿਰ ਆਉਂਦੇ ਨੇ, ਕਿਉਂ ਜੀ?
ਹਾਂ, ਬਿਲਕੁਲ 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 ਭਾਜੀ।
ਤੇ ਹੁਣੇ ਆਪਾਂ ਤੁਹਾਨੂੰ ਪਤਾ ਗੁਰੀ ਨੂੰ ਬੁਲਟ ਦਿੱਤਾ ਅੱਜ, ਹਾਂਜੀ, ਬੇਅੰਤ ਤੇ ਗੁਰੀ ਨੂੰ ਬੁਲਟ ਦਿੱਤਾ ਹਨਾ।
ਹਾਂਜੀ ਹਾਂ, ਹਾਂਜੀ ਵੀਰੇ ਨੂੰ ਬਿਲਕੁਲ।
ਵੀਰ ਜੀ ਬਹੁਤ ਬਹੁਤ ਧੰਨਵਾਦ ਕਰਦੇ ਆ।
ਬਾਈ ਵੀ ਸਾਡੇ ਕੋਲ ਪਹਿਲਾਂ ਇੱਕ ਦੋ ਵਾਰ ਆਏ ਸੀਗੇ ਤੇ ਬਾਈ ਨੂੰ ਸਾਡੀ ਡੀਲ ਚੰਗੀ ਲੱਗੀ ਸਾਡੀ, ਚਲੋ ਵੇ ਆਫ ਟਾਕਿੰਗ, ਗੱਲਬਾਤ ਜਾਂ ਸਾਡੇ ਮੋਟਰਸਾਈਕਲ ਅੱਛੇ ਲੱਗੇ ਤਾਂ ਵੀਰੇ ਨੂੰ ਅੱਜ ਬਾਈ ਨੂੰ ਵੀ ਅਸੀਂ ਬੁਲਟ ਦਿੱਤਾ।
ਹਾਂਜੀ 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 ਵੀਰੇ, ਹਾਂਜੀ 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 ਹਾਂ ਹਾਂ ਹਾਂਜੀ ਹਾਂ ਹਾਂਜੀ ਵੀਰੇ, ਹਾਂ ਹਾਂਜੀ ਹਾਂ।
ਬਾਈ ਜੀ ਨੇ ਕਦਨ ਇਹਨਾਂ ਨੂੰ ਅਸੀਂ ਅੱਜ ਬੁਲਟ ਦਿੱਤਾ, ਬਾਈ ਨੂੰ 21 ਮਾਡਲ ਦਿੱਤਾ ਸਟੈਂਡਰਡ।
ਤੇ ਵੀਰ ਜੀ ਦਾ ਸੁਭਾਅ ਬਹੁਤ ਵਧੀਆ, ਤੇ ਵੀਰ ਜੀ ਨੇ ਬੁਲਟ ਵੀ ਵਧੀਆ ਦਿੱਤਾ ਹੈ ਨਾ, ਸਾਫ਼ ਬੁਲਟ ਦਿੱਤਾ।
ਤੇ ਬਹੁਤ ਵਧੀਆ ਵੀਰ ਜੀ ਦਾ ਸਵਾਲ ਜੀ ਵੀਰੇ। ਜੀ ਜੀ ਵੀਰੇ, ਲੋਨ ਫੈਸਿਲਿਟੀ ਵੀ ਸਭ ਕੁਝ ਸਾਡੇ ਕੋਲ ਹੈਗਾ ਵੀਰੇ, ਤੁਸੀਂ ਜਦੋਂ ਮਰਜ਼ੀ ਮੋਸਟ welcome ਹੈ, ਜਦੋਂ ਮਰਜ਼ੀ ਆਓ।
ਤੇ ਇਹ ਹਾਂਜੀ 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 ਹਾਂ ਹਾਂਜੀ ਹਾਂਜੀ
ਬਾਈ ਜੀ ਦੀ ਵੀਡੀਓ ਜਿਹੜਾ ਦੇਖ ਕੇ ਆਏਗਾ ਉਹਦਾ ਪੂਰਾ ਮਾਣ ਤਾਣ ਕੀਤਾ ਜਾਏਗਾ, ਕੋਈ ਐਸੀ ਗੱਲ ਨਹੀਂ ਵੀਰੇ ਭਰਾ।
ਠੀਕ ਆ, ਹਾਂਜੀ ਹਾਂ, ਤੁਸੀਂ ਮਾਨ ਤਾਨ ਕਰਨਾ ਪੂਰਾ, ਤੇ ਜਿਹੜੇ ਜਿਹੜੇ ਵੀਵਰਸ ਆਪਣਾ ਵੀਡੀਓ ਤੇ ਤੁਸੀਂ ਮਾਨ ਤਾਨ ਕਰਨਾ, ਤੇ ਜਿਹੜੇ ਜਿਹੜੇ ਵੀ ਪਟਿਆਲਾ ਤੋਂ ਦੇਖ ਰਹੇ ਨੇ ਜਾਂ ਕਿਤੇ ਅਦਰ ਵੀ ਕਿਤੋਂ ਵੀ ਦੇਖ ਰਹੇ ਨੇ ਹਾਂਜੀ
ਬਿਲਕੁਲ ਬਿਲਕੁਲ, ਪੂਰਾ ਮਾਣ ਤਾਣ ਕੀਤਾ ਜਾਏਗਾ ਇੱਥੋਂ ਵੀ ਵੀਰੇ, ਪੂਰੇ ਪੰਜਾਬ 'ਚ ਭਾਜੀ ਜਿੱਥੋਂ ਮਰਜ਼ੀ ਆਓ, ਤੁਹਾਡਾ ਲੋਨ ਅਸੀਂ ਕਰਾ ਕੇ ਪੂਰੇ ਪੰਜਾਬ 'ਚ 17 ਮਾਡਲ ਤੋਂ ਲੈ ਕੇ 25 ਮਾਡਲ ਤੱਕ ਅਸੀਂ ਲੋਨ ਤੁਹਾਡਾ ਜਿੱਥੋਂ ਮਰਜ਼ੀ ਪੂਰੇ ਪੰਜਾਬ 'ਚ ਕਰਾ ਕੇ ਦੇਵਾਂਗੇ।
ਹਾਂਜੀ ਹਾਂ। ਤੇ ਬਾਕੀ ਹਾਂਜੀ ਹਾਂ
ਜੇ ਕੋਈ ਲੋਕਲ ਬੰਦਾ ਉਹਦਾ 11 ਤੋਂ ਲੈ ਕੇ 17 ਮਾਡਲ ਤੱਕ ਵੀ ਲੋਨ ਹੋਊ।
ਹਾਂਜੀ ਹਾਂ ਤੇ
ਆਪਣੇ ਕੋਲ ਬਹੁਤ ਘੱਟ ਚੱਲੇ ਵੀ ਮੋਟਰਸਾਈਕਲ ਮਿਲ ਜਾਂਦੇ ਆ, ਜਿਵੇਂ ਆ ਇੱਥੋਂ 23 ਮਾਡਲ ਖੜਾ ਜੀ ਆਪਣੇ ਕੋਲ, 3000 ਕਿਲੋਮੀਟਰ ਚੱਲਿਆ, ਦੋਨੇ ਚਾਬੀਆਂ, ਸ਼ੀਸ਼ੇ ਆਲ ਓਰੀਜਨਲ ਸਾਰਿਆਂ ਦੇ ਵਿੱਚ ਵੀਰੇ, ਫੁੱਲੀ ਲੋਡਡ ਸਾਡੇ ਕੋਲ ਮੋਟਰਸਾਈਕਲ ਮਿਲਣਗੇ ਪ੍ਰੋਪਰ ਸਭ ਕੁਝ।
ਹਾਂਜੀ ਹਾਂਜੀ ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ। ਮੰਨ ਲਓ ਜੋ ਚੀਜ਼ ਵਿੱਚ ਆਈ ਆ ਉਹ ਤੁਸੀਂ ਨਾਲ ਦੇ ਦੇਣੀ ਆ ਕਿਸੇ।
ਜਿਵੇਂ ਵੀਰੇ ਆ ਕਲਾਸਿਕ ਖੜਾ ਵੀਰੇ, ਦੇਖੋ ਪ੍ਰੋਜੈਕਟਰ ਲਾਈਟ ਲੱਗੀ ਪਈ ਇਹਦੇ ਵਿੱਚ, ਅਲੋਇਜ਼ ਲੱਗੇ ਪਏ ਵੀਰੇ, ਹੌਰਨ ਲੱਗੇ ਪਏ ਵੀਰੇ, ਵੀਰੇ ਸਲੈਂਸਰ ਵਗੈਰਾ ਲੱਗਿਆ ਪਿਆ, ਸ਼ੀਸ਼ੇ ਲੱਗੇ ਪਏ, ਦੋਨੇ ਚਾਬੀਆਂ, ਸਭ ਕੁਝ ਸਾਡੇ ਕੋਲ ਬਿਲਕੁਲ ਐਨ ਪ੍ਰੋਫੈਸ਼ਨਲੀ ਤਰੀਕੇ ਨਾਲ ਹਰ ਚੀਜ਼ ਲੋਡਡ ਹੋਏਗੀ ਵੀ ਤੁਹਾਨੂੰ ਟਾਈਮ ਨਹੀਂ ਖਰਾਬ ਕਰਨਾ ਪਏਗਾ, ਸਭ ਚੀਜ਼ ਲੱਗੀ ਹੋਏਗੀ ਲੋਡਡ।
ਹਾਂਜੀ ਹਾਂ ਹਾਂਜੀ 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 ਠੀਕ ਆ ਜੀ, ਹਾਂਜੀ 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 ਠੀਕ ਆ ਜੀ, ਠੀਕ ਆ ਜੀ, ਠੀਕ ਹੈ, ਹਾਂਜੀ ਹਾਂ ਹਾਂਜੀ ਹਾਂ। ਤੇ ਵੀਰੇ ਇੱਕ ਨਾ ਬੁਲਟ ਆਪਾਂ ਦੇਖ ਰਹੇ ਹਾਂ, ਮਤਲਬ ਐ ਸਾਫ਼ ਖੜੇ ਨੇ, ਕੋਈ ਐ ਨਹੀਂ ਮਿੱਟ ਘੱਟਾ ਜਾਂ ਲਿਬੜੇ ਹੋਣਗੇ ਬੁਲਟ।
ਬਿਲਕੁਲ ਵੀਰੇ।
ਤੇ ਵੀਰੇ ਉਹਨਾਂ ਨੇ ਐਨ ਜਿਵੇਂ ਏਜੰਸੀ ਦੇ ਵਿੱਚ ਬੁਲਟ ਖੜੇ ਹੁੰਦੇ ਨੇ।
ਤੁਹਾਨੂੰ ਵੀਰੇ ਇੱਕ ਹੋਰ ਚੀਜ਼ ਦੱਸਦਾ ਮੈਂ, ਆ ਜਿਵੇਂ 10 ਮਾਡਲ ਖੜਾ ਹੈ, ਇਹ ਬੁਲਟ ਐਸਾ ਵੀਰੇ ਪੂਰੀ ਮਾਰਕੀਟ ਤੁਸੀਂ ਘੁੰਮ ਲਓ, ਬਹੁਤ ਘੱਟ ਮਿਲਦਾ ਪੁੱਠੇ ਗੇਰਾਂ ਵਾਲਾ।
ਹਾਂਜੀ ਹਾਂ ਹਾਂਜੀ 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 ਠੀਕ ਆ ਜੀ, ਠੀਕ, ਇਹ ਪੁੱਠੇ ਗੇਅਰਾਂ ਵਾਲਾ, ਠੀਕ ਆ ਜੀ।
ਹਾਂਜੀ, ਇਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਤੇ ਮਿਲਦਾ ਬਹੁਤ ਘੱਟ ਹੈ।
ਹਾਂਜੀ ਹਾਂਜੀ ਹਾਂਜੀ
ਸਾਡੇ ਕੋਲ 10 ਮਾਡਲ ਹੈ, ਪੁੱਠੇ ਗੇਰਾਂ ਵਾਲਾ ਹੈ, 30 ਤੱਕ ਪਾਸ ਹੈ, ਮਤਲਬ 7 ਮਾਡਲ ਵੀ ਖੜਾ ਆਪਣੇ ਕੋਲ, 9 ਵੀ ਖੜਾ।
ਠੀਕ ਹੈ, ਠੀਕ ਹੈ ਜੀ, ਹਾਂਜੀ ਹਾਂ ਹਾਂਜੀ ਹਾਂਜੀ। ਇਹ ਮਤਲਬ ਹਾਂਜੀ ਹਾਂ, ਮੈਨੂੰ ਲੱਗਦਾ ਤਾਂ ਨਵੇਂ ਵਾਂਗੂ ਹੀ ਖੜਿਆ 10 ਮਾਡਲ ਤਾਂ ਤੁਸੀਂ ਦੇਖ ਸਕਦੇ ਹੋ, ਦੇਖ ਸਕਦੇ ਹੋ 10 ਮਾਡਲ ਐਨ ਪ੍ਰੋਪਰ।
ਇਹ ਜੇ ਮੋਟਰਸਾਈਕਲ ਜਿਹੜੇ ਘੱਟ ਮਿਲਦੇ ਆ ਸਾਡੇ ਕੋਲ, ਉਹ ਵੀ ਮਿਲ ਜਾਂਦੇ ਆ। ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬ੍ਰੈਂਡ ਨਿਊ ਹੈ ਜੀ, ਬਿਲਕੁਲ ਬ੍ਰੈਂਡ।
ਮਤਲਬ 10 ਚ ਬੰਦ ਹੋ ਗਏ ਸੀਗੇ ਵੀਰੇ ਆਣੇ।
ਹਾਂਜੀ, 10 ਭਾਜੀ, ਜਦੋਂ ਇਹ ਲਾਸਟ 'ਚ ਬੰਦ ਹੋਏ ਆ, ਇਹ ਉਹੀ ਵਾਲੇ ਮੋਟਰਸਾਈਕਲ ਹੈ ਜੀ, ਬਿਲਕੁਲ ਪੁੱਠੀ ਕਿੱਲੀ ਵਾਲੇ ਜੀ।
ਹਾਂਜੀ ਹਾਂਜੀ ਆਹ ਦੇਖ ਸਕਦੇ ਹੋ ਤੁਸੀਂ ਬੁਲਟ ਪੁੱਠੀ ਕਿੱਲੀ ਵਾਲਾ ਐਨ ਪ੍ਰੋਪਰ। ਤੁਸੀਂ ਜੇ 10 ਮਾਡਲ ਲੈਣਾ ਚਾਹੁੰਦੇ ਹੋ, ਕਿਉਂਕਿ ਕਈ ਸ਼ੌਕੀਨ ਹੁੰਦਾ ਵੀ ਹਾਂ ਆਪਾਂ ਪੁਰਾਣਾ ਜਿਹੜਾ ਪੁੱਠੇ ਗੇਅਰਾਂ ਵਾਲਾ ਬੁਲਟ ਦੇ ਸ਼ੌਕੀਨ ਹੁੰਦੇ ਨੇ, ਤੇ ਬਾਈ ਜੀ ਦੇ ਉੱਤੇ ਸ਼ੋਰੂਮ ਦੇ ਵਿੱਚ ਇਹ ਵੀ ਪੁੱਠੇ ਗੇਅਰਾਂ ਵਾਲਾ ਬੁਲਟ ਤੁਹਾਨੂੰ ਮਿਲ ਜੂਗਾ। ਤੁਸੀਂ ਦੇਖ ਸਕਦੇ ਹੋ ਐਨ ਸਾਫ਼ ਕੰਡੀਸ਼ਨ ਦੇ ਵਿੱਚ। ਵੀ ਜੀ ਇਹਦਾ ਤਾਂ ਲੋਨ ਹੋਣਾ ਨਾ ਜੀ, ਇਹ ਤਾਂ ਫਿਰ ਕੈਸ਼ ਹੀ ਹੋਊਗਾ।
ਨਹੀਂ, ਇਹਦਾ ਭਾਜੀ ਪ੍ਰਾਈਵੇਟ ਕੁਝ ਪਰਸੈਂਟ ਕਰਾ ਦਿੰਨੇ ਆ, ਬਾਕੀ ਆਪਣੇ ਕੋਲ ਹੋਰ ਵੀ ਹੈਗੀਆਂ, ਜਿਵੇਂ ਕੋਈ ਬਜਾਜ ਦਾ ਕਿਸੇ ਦਾ ਕਾਰਡ ਬਣਿਆ ਹੁੰਦਾ, ਉਹਦੇ ਥਰੂ ਵੀ ਅਸੀਂ ਕਰਾ ਦਿੰਨੇ ਆ ਥੋੜਾ ਬਹੁਤਾ ਜਿੰਨਾ ਹੋ ਸਕੇ ਵੱਧ ਤੋਂ ਵੱਧ।
ਅੱਛਾ ਅੱਛਾ ਜੀ, ਲੈ ਹਾਂਜੀ ਹਾਂਜੀ ਠੀਕ ਆ ਵੀਰ ਜੀ, ਠੀਕ ਆ ਜੀ, ਠੀਕ ਆ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਲੈਕ ਖੜਿਆ ਨਾ ਜੀ ਇਹ।
ਨਹੀਂ ਕਈਆਂ ਦੀ। ਹਾਂਜੀ, ਇਹ ਸਟੈਂਡਰਡ ਐਕਸ ਹੈ ਜੀ, ਅਲਾਈ ਵਗੈਰਾ ਲੱਗੇ, 21 ਮਾਡਲ, ਬਿਲਕੁਲ ਬ੍ਰੈਂਡ ਨਿਊ, ਦੋਨੇ ਚਾਬੀਆਂ, ਅਲਾਈ ਵਗੈਰਾ, ਸਲੈਂਸਰ ਲੱਗਿਆ, ਪੈਂਟ ਲੈਗ ਗਾਰਡ ਲੱਗਿਆ, ਹੌਰਨ ਲੱਗੇ, ਵਾਈਟ ਲਾਈਟ ਪਈ, ਸਭ ਕੁਝ ਆਲ ਲੋਡਡ ਹੋਏਗਾ।
ਬਲੈਕ ਠੀਕ ਹੈ ਜੀ। ਉਹ ਹਾਂਜੀ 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 ਹਾਂ ਹਾਂਜੀ ਹਾਂ, ਸਹੀ ਗੱਲ ਹੈ।
ਕੋਈ ਵੀ ਮੋਟਰਸਾਈਕਲ ਤੁਸੀਂ ਦੇਖ ਲੋਗੇ, ਸਟੈਂਡਰਡ ਵਗੈਰਾ ਸਭ ਦੇ ਵਿੱਚ ਅਲਾਈ ਵਗੈਰਾ, ਕਲਾਸਿਕ ਆ ਗਏ ਵੀਰੇ, ਸਾਰਾ A to Z okay.
ਹਾਂ ਹਾਂਜੀ ਹਾਂ। ਤੇ ਬਾਈ ਕੋਲ ਆਓ, ਤੁਹਾਨੂੰ ਵਧੀਆ ਡਿਸਕਾਊਂਟ ਦੇਣਗੇ ਵੀਰ ਜੀ। ਤੇ ਬਾਕੀ ਗੱਲ ਤਾਂ ਇਹ ਆ ਵੀ ਦੇਖੋ, ਆਪਾਂ ਨੂੰ ਜਿਹੜੀ ਚੀਜ਼ ਨਾ ਜੈਨੂਇਨ ਮਿਲ ਜੇ, ਉਹਦੇ ਵਰਗੀ ਰੀਸ ਨਹੀਂ।
ਬਿਲਕੁਲ ਭਾਜੀ, ਮੈਂ ਉਹੀ ਤੁਹਾਨੂੰ ਪਹਿਲਾਂ ਇਹ ਪੁਆਇੰਟ ਤੇ ਦੁਬਾਰਾ ਆ ਜਾਂਦਾ ਵੀ ਜਿਹੜੀ ਵੀ ਚੀਜ਼ ਅਸੀਂ ਦੇਣੀ ਹੈ, ਉਹ ਅਸੀਂ ਕਹਿ ਕੇ ਦੇਣੀ ਹੈ ਵੀ ਭਾਜੀ ਇਹ ਓਰੀਜਨਲ ਹੈ, A to Z ਵੀ ਇਹ ਓਰੀਜਨਲ, ਇਹਦੀ ਇੰਜਨ ਗੇਅਰ ਦੀ ਵੀ ਜ਼ਿੰਮੇਵਾਰੀ ਹੈ, ਪੇਂਟ ਦੀ, ਐਕਸੀਡੈਂਟ ਦੀ, ਹਰ ਪ੍ਰਕਾਰ ਦੀ ਜ਼ਿੰਮੇਵਾਰੀ।
ਇਸ ਕਰਕੇ ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਕਿਉਂਕਿ ਹਰ ਕੋਈ ਹਾਂਜੀ ਹਾਂ ਕਿਉਂਕਿ ਹਾਂਜੀ ਹਾਂਜੀ ਠੀਕ ਹੈ।
ਹੁਣ ਜਿਵੇਂ ਆਹ ਇੱਕ 18 ਮਾਡਲ ਮੋਟਰਸਾਈਕਲ ਖੜਾ ਜੀ, ਆਹ ਦੇਖੋ, ਪਟਿਆਲੇ ਦਾ ਨੰਬਰ ਹੈ, ਨੰਬਰ ਪੂਰਾ 2300।
ਹਾਂ, 2300, ਠੀਕ ਹੈ ਜੀ।
ਇਹ ਨੰਬਰ ਦੀ ਵੈਲਿਊ ਅੱਜ ਦੀ ਡੇਟ 'ਚ 35,000 ਰੁਪਏ ਦੀ ਹੈਗੀ ਆ, ਤਾਂ ਅਸੀਂ ਇਹ ਨਾਲ ਹੀ ਦੇ ਦੇਣਾ, ਅਸੀਂ ਇਹਦਾ ਕੋਈ ਵੱਖਰੇ ਚਾਰਜ ਨਹੀਂ ਕਰਨੇ, ਅਸੀਂ ਨਾਲ ਹੀ ਦੇ ਦੇਣਾ।
ਹਾਂਜੀ ਹਾਂ, ਨਾਲ ਹੀ ਦੇ ਦਿੰਦਾ। ਠੀਕ ਹੈ ਵੀਰ ਜੀ, ਠੀਕ ਹੈ ਜੀ।
ਇੱਦਾਂ ਮਤਲਬ ਵੀ ਸਾਡੇ ਕੋਲ ਵਧੀਆ ਡੀਲਸ ਮਿਲਣਗੀਆਂ ਤੁਹਾਨੂੰ ਸਾਰਾ।
ਹਾਂਜੀ ਹਾਂ, ਤੇ ਬਾਕੀ ਵੀਰ ਜੀ ਦਾ ਸੁਭਾਅ ਬਹੁਤ ਵਧੀਆ ਰਿੱਕੀ ਵੀਰ ਜੀ ਦਾ, ਤੇ ਬਾਈ ਦਾ ਕਹਿੰਦੇ ਨੇ ਬਹੁਤ ਵਧੀਆ ਲੱਗਿਆ ਸਾਨੂੰ ਕਹਿੰਦੇ ਨੇ ਮਿਲ ਕੇ, ਕਿਉਂਕਿ ਇਹੀ ਚੀਜ਼ ਹੁੰਦੀ ਆ, ਕਿਉਂਕਿ ਮੇਨ ਚੀਜ਼ ਹੁੰਦੀ ਹੈ ਡੀਲਿੰਗ, ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ, ਆਏ ਦਾ ਮਾਣ ਹੈ ਬਹੁਤ। ਕੋਈ ਗੱਲ
ਜਿੱਥੇ ਡੀਲਿੰਗ ਵਧੀਆ ਮਿਲ ਗਈ, ਉਹਦੇ ਵਰਗੇ ਰੀਸ ਹੀ ਨਹੀਂ।
ਬਿਲਕੁਲ ਭਾਜੀ, ਬਿਲਕੁਲ ਭਾਜੀ।
ਠੀਕ ਹੈ, ਬਾਕੀ ਤਾਂ
ਸਾਡੇ ਕੋਲ ਵੀਰੇ ਹੁਣ ਜਿਵੇਂ ਕੋਈ ਕਸਟਮਰ ਪੁੱਛਣ ਵੀ ਆਉਂਦਾ ਜਾਂ ਅਸੀਂ ਕਿਸੇ ਗੱਲ ਦਾ ਉਹ ਨਹੀਂ ਵੀ ਪ੍ਰੋਪਰ ਅਗਲੇ ਨਾਲ ਅਟੈਂਡ ਕਰੀਦਾ, ਪ੍ਰੋਪਰ ਅਗਲਾ ਲਵੇ ਨਾ ਲਵੇ, ਸਾਡੇ ਮਸਤਕ ਹੈ, ਸਾਡੇ ਮਸਤਕ ਦੇ ਭਾਗ ਸਾਨੂੰ ਮਿਲ ਜਾਣਗੇ।
ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਸਾਡੇ ਕੋਲ ਗਾਹਕ ਕਈ ਵਾਰ 10 ਵਾਰ, 4 ਵਾਰ, 5 ਵਾਰ ਵੀ ਪੁੱਛਣ ਆਉਂਦਾ, ਅਸੀਂ ਉਹਨੂੰ ਸਹੀ ਦੱਸੀਦਾ, ਸਹੀ ਗਾਈਡੈਂਸ ਦੇਈਦੀ ਹੈ।
ਹਾਂਜੀ
ਇਹ ਨਹੀਂ ਵੀ ਯਾਰ ਅਗਲਾ ਆ ਗਿਆ ਸਾਡੇ ਕੋਲ ਚਲਾ ਗਿਆ, ਨਾ ਉਹ ਕੰਮ ਨਹੀਂ।
ਹਾਂਜੀ ਹਾਂ ਹਾਂਜੀ ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹਾਂਜੀ ਹਾਂ, ਨਾ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਵੀਰੇ ਵੀ ਜਿੱਥੋਂ ਮਰਜ਼ੀ ਲੈ ਲੈ, ਕੋਈ ਦਿੱਕਤ ਨਹੀਂ, ਜਿੱਥੇ ਤੇਰਾ ਦਿਲ ਮੰਨੇ, ਪਰ ਆਪਾਂ ਅਗਲੇ ਨੂੰ ਗਾਈਡੈਂਸ ਬਿਲਕੁਲ ਸਹੀ ਦੇਈ ਵੀ ਕਈ ਵਾਰ ਕਸਟਮਰ ਨਾਲ ਅਸੀਂ ਇੰਨੀ ਕੁ ਅੱਛੀ ਤਰੀਕੇ ਨਾਲ ਡੀਲ ਕਰਦੇ ਹਾਂ ਵੀ ਯਾਰ ਅਗਲਾ ਸਾਡੇ ਕੋਲ ਅੱਜ ਆਵੇ, ਮਹੀਨੇ ਨੂੰ ਆਵੇ, 2 ਮਹੀਨੇ, ਜਦੋਂ ਵੀ ਉਹਦਾ ਪਲਾਨ ਬਣਦਾ ਬੁਲਟ ਲੈਣ ਦਾ, ਸਾਡੇ ਕੋਲ ਜ਼ਰੂਰ ਆਉਂਦਾ।
ਹਾਂਜੀ ਹਾਂਜੀ ਹਾਂ ਹਾਂਜੀ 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 ਹਾਂ, ਸਹੀ ਗੱਲ ਹੈ। ਤੇ ਵੀਰੇ ਉਹਨਾਂ ਕੋਲ ਤੁਹਾਨੂੰ ਮਤਲਬ ਹਰ ਤਰ੍ਹਾਂ ਦੀ ਬੁਲਟ ਮਿਲ ਜਾਂਦੇ ਨੇ। ਜੇ ਤੁਸੀਂ ਕਿਤੇ ਵੀ ਪਟਿਆਲੇ ਤੋਂ ਦੇਖ ਰਹੇ ਹੋ ਜਾਂ ਕਿਤੋਂ ਵੀ ਪੰਜਾਬ 'ਚ ਦੇਖ ਰਹੇ ਹੋ ਆਪਣੀ ਵੀਡੀਓ, ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰ ਸਕਦੇ ਹੋ ਵੀਰ ਜੀ ਉਹਨਾਂ ਕੋਲ। ਤੇ ਇਹ ਲੋਕੇਸ਼ਨ ਵੀਰ ਜੀ ਇੱਕ ਵਾਰੀ ਦੱਸ ਦਿਓ ਤੁਸੀਂ।
ਲੋਕੇਸ਼ਨ ਭਾਜੀ ਆਪਣਾ ਪਟਿਆਲਾ, ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ, ਸਰਹੰਦ ਰੋਡ ਤੇ ਜਦੋਂ ਆਪਾਂ ਚੜ੍ਹਦੇ ਹਾਂ, ਗੁਰਦੁਆਰਾ ਸਾਹਿਬ ਦੇ ਸਾਹਮਣੇ ਹੀ ਕਬੀਰ ਪੰਪ ਦੇ ਨਾਲ 20 ਕੁ ਦੁਕਾਨਾਂ ਛੱਡ ਕੇ ਆਪਣਾ ਸਟੋਰ ਹੈ ਜੀ ਬੁਲਟ ਦਾ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ,
ਨੰਬਰ ਹੈਗਾ ਜੀ ਸਾਡਾ 9855112207, 9357939300।
ਠੀਕ ਹੈ ਜੀ। ਹਾਂਜੀ ਹਾਂਜੀ
ਤੁਸੀਂ ਜਦੋਂ ਮਰਜ਼ੀ ਵੀਰੇ ਵਿਜ਼ਿਟ ਕਰੋ, 11 ਤੋਂ ਲੈ ਕੇ 7 ਵਜੇ ਤੱਕ ਅਸੀਂ ਤੁਹਾਡੀ ਸੇਵਾ 'ਚ ਹਾਜ਼ਰ ਹਾਂ।
ਹਾਂਜੀ ਹਾਂ, ਤੁਸੀਂ ਕਾਲ ਕਰ ਸਕਦੇ ਵੀਰੇ ਨੂੰ, ਠੀਕ ਹੈ ਜੀ।
Thank you so much ਵੀਰੇ।
ਤੇ ਆਪਣਾ ਵੀਰ ਵੀ ਹੈ ਨਾ, ਵੀਰੇ ਨੂੰ ਵੀ ਲਾਓ ਵਿੱਚ, ਵੀਰੇ ਦੇ ਆਓ, ਵੀਰੇ ਆਓ।
ਹਾਂਜੀ ਹਾਂ, ਇਹ ਬ੍ਰਦਰ ਹੈ ਮੇਰੇ ਛੋਟੇ, ਹਾਂ, ਇਹ ਮਨਪ੍ਰੀਤ ਦਾ ਬ੍ਰਦਰ ਹੈ, ਮੇਰਾ ਛੋਟਾ ਭਰਾ।
ਤੇ ਵੀਰ ਮਨਪ੍ਰੀਤ ਵੀਰਾ ਤੇ ਵੀਰ ਜੀ ਵੀਵਰਸ ਨੂੰ ਮਿਲੋ ਜੀ। ਹਾਂਜੀ ਹਾਂ, ਤੇ ਵੀਰੇ ਦਾ ਸੁਭਾਅ ਵੀ ਬਹੁਤ ਵਧੀਆ, ਦੋਵੇਂ ਭਰਾ ਨੇ ਹਨਾ ਵੀਰੇ।
ਹਾਂਜੀ ਹਾਂਜੀ,
ਤੇ ਬਾਈ ਉਹਨਾਂ ਦਾ ਬਹੁਤ ਵਧੀਆ। ਆਪਾਂ ਨੂੰ ਤਾਂ ਦੇਖੋ ਜਿੱਥੇ ਵਧੀਆ ਡੀਲਿੰਗ ਲੱਗਦੀ ਹੈ, ਵਧੀਆ ਸੁਭਾਅ ਲੱਗਦਾ, ਆਪਾਂ ਜ਼ਰੂਰ ਸ਼ੇਅਰ ਕਰਦੇ ਹਾਂ।
ਨਹੀਂ ਨਹੀਂ, ਬਿਲਕੁਲ।
ਤੇ ਕਿਉਂਕਿ ਆਪਾਂ ਨੂੰ ਹੁੰਦਾ ਵੀ ਤੁਹਾਡੇ ਤੱਕ ਵਧੀਆ ਵੀਡੀਓ ਪਹੁੰਚੇ, ਕਿਉਂਕਿ ਤੁਸੀਂ ਆਪਣੀ ਵੀਡੀਓ ਦੇਖ ਕੇ ਪਹੁੰਚਦੇ ਹੋ, ਦੇਖਦੇ ਹੋ, ਮੈਨੂੰ ਵੀ ਵਧੀਆ ਲੱਗਦਾ ਵੀ ਹਾਂ ਵੀ ਮੇਰੇ ਵੀਵਰਸ ਤੱਕ ਸਹੀ ਵੀਡੀਓ ਜਾ ਰਹੀ ਆ। ਤੇ ਜੇ ਵੀਡੀਓ ਆਪਣੀ ਵਧੀਆ ਲੱਗੀ, ਲਾਈਕ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।
Thank you, ਸਤਿ ਸ਼੍ਰੀ ਅਕਾਲ।